ਬੈਂਕ ਦੇ ਨਾਲ ਇੰਨੇ ਘਪਲੇ ਹੋ ਰਹੇ ਆ, ਕਈ ਸਕੂਟਰੀਆਂ ਚਾਰ ਚਾਰ ਥਾਂ ਵਿਕ ਗਈਆਂ ਆ ਕੇ।
ਜੀ।
ਸਾਨੂੰ
ਭਾਈ, ਕੀ ਨਾ- ਆਪਣਾ ਨਾਮ ਕੀ ਹੈ ਆਪਣਾ? ਆਪਣਾ ਨਾਮ ਕੀ ਹੈ?
ਮੇਰਾ ਨਾਮ ਮਨਪ੍ਰੀਤ ਆ।
ਕਿਹੜੀ ਫਾਈਨੈਂਸ ਕੰਪਨੀ ਹੈ ਭਾਈ?
ਭਾਜੀ, ਇਹ ਐਚ ਡੀ ਬੀ ਤੋਂ ਫਾਈਨਾਂਸ ਆ।
ਤੁਹਾਡਾ ਕਾਰਡ ਦਿਖਾਓ।
ਸਾਡੀ ਏਜੰਸੀ, ਮਾਤਾ ਜੀ, ਸਾਰਾ ਕੁਝ ਆ ਸਾਡੇ ਕੋਲ, ਤੁਹਾਨੂੰ ਨਹੀਂ ਦਿਖਾਣਾ ਅਸੀਂ।
ਕੋਰਟ ਦੇ ਆਰਡਰ ਵੀ ਦਿਖਾ।
ਅਸੀਂ ਭਾਜੀ ਐਚ ਡੀ ਐਫ ਸੀ ਦੇ ਐਚ ਡੀ ਬੀ ਦੀ ਨਾ ਅਸੀਂ ਰਿਕਵਰੀ ਕਰਦੇ ਆ ਇਹ ਓਪਨ ਰਿਕਵਰੀ ਚਾਲੂ ਹੈ, ਚੌਥੀ ਥਾਂ ਚੀਜ਼ ਵਿਕ ਗਈ ਆ।
ਜੀ। ਜੀ।
ਭਾਜੀ, ਇਹ ਸਾਰਾ ਮਿਡਲ ਕਲਾਸ ਤੇ ਭਾਰ ਪੈ ਰਿਹਾ। ਲੋਕੀ ਘਪਲੇ ਕਰ ਕਰਕੇ ਉੱਥੋਂ ਵੀਹ ਹਜ਼ਾਰ ਦੇ ਕੇ ਸਕੂਟਰੀ ਕਢਾਉਂਦੇ ਆ, ਬਾਹਰ ਆ ਕੇ ਪੈਂਤੀ ਹਜ਼ਾਰ ਦੇ ਵੇਚਦੇ ਆ।
ਪਬਲਿਕ ਦੇ ਉੱਪਰ ਹੀ ਪੈਂਦਾ ਆ ਭਾਰ ਸਾਰਾ।
ਸਾਡੇ ਤੇ ਪੈ
ਜਿਹੜਾ ਲੋਕ ਪੈਸੇ ਲੈ ਕੇ ਦੌੜਦੇ ਬੈਂਕਾਂ ਦੇ, ਉਹ ਤੁਹਾਡੇ ਸਾਡੇ ਤੇ ਭਾਰ ਪੈਂਦਾ।
ਇੱਕ ਮਿੰਟ, ਜੇ ਇਹਨਾਂ ਨੇ ਚੀਜ਼ ਲਈ ਆ ਸੱਠ ਹਜ਼ਾਰ ਦੇ ਕੇ ਲਈ, ਇਹ ਉਹਨਾਂ ਕੋਲ ਐਨਓਸੀ ਲੈ ਲੈਣ, ਬੈਂਕ ਦੇ ਪੈਸੇ ਤਰ
ਤੁਸੀਂ ਤਾਂ ਕਹਿੰਦੇ ਤਿੰਨ ਜਗ੍ਹਾ ਦਿੱਤੀ ਹੈ, ਤਾਂ ਮੈਂ ਨਾਲ ਜਾ ਕੇ ਕਢਵਾਈ ਆ।
ਮਾਤਾ ਜੀ, ਤੁਹਾਡੇ ਬੰਦੇ ਨੇ ਕਿਹਾ ਪਹਿਲਾਂ ਇਹ ਕਿਸੇ ਨੂੰ ਭਾਜੀ ਦਾਨ, ਇਹ ਸਕੂਟਰੀ ਕਿਸੇ ਨੂੰ ਦਾਨ ਦਿੱਤੀ, ਉਹਨਾਂ ਨੇ ਗਾਂ ਇਹਨੂੰ ਵੇਚ ਦਿੱਤੀ ਲੈ ਦਸ ਹਜ਼ਾਰ।
ਕਿਹੜੇ ਬੰਦੇ ਨੇ ਕਿਹਾ? ਕਿਸੇ ਨੇ ਨਹੀਂ ਕਿਹਾ।
ਤੁਹਾਡੇ ਦੀਪਕ
ਤੁਹਾਡੇ ਜਵਾਈ ਸਾਹਿਬ ਨੇ।
ਹਾਂ, ਉਹਨਾਂ ਨੇ ਗੱਲ ਕੀਤੀ।
ਉਹਨਾਂ ਨਾਲ ਗੱਲ ਸੇਵਾਦਾਰ ਰੱਖ ਕੇ ਗਿਆ ਆ।
ਹਾਂਜੀ।
ਸੇਵਾਦਾਰ ਰੱਖਿਆ, ਸੇਵਾਦਾਰ ਦਾ ਫਰਜ਼ ਨਹੀਂ ਬਣਦਾ ਪੈਸੇ ਵੀ ਤਾਰਨੇ?
ਹਾਂ।
ਫਿਰ ਅਸੀਂ ਤਾਂ ਹੁਣ ਏਦਾਂ ਹੀ ਕਹਿਣਾ ਸੀਗਾ।
ਇੱਧਰ ਮਾਤਾ ਜੀ
ਕਿਉਂ ਕਹਿਣਾ? ਕੋਈ ਸੱਚਾਈ ਦੱਸੋ।
ਕੀ ਨਾਮ ਕੀ ਆ ਭਾਜੀ?
ਮੇਰਾ ਨਾਮ ਭਾਜੀ ਮੋਹਿਤ ਹੈ।
ਕੀ ਗੱਲ ਹੋਈ ਅੱਜ?
ਉਹ ਇਹ ਰਿਕ- ਐਕਟਿਵਾ ਖੋਹ ਰਹੇ ਸੀ ਜੀਜਾ ਜੀ ਹੋਰ ਛੋਲੇ ਭਟੂਰੇ ਖਾਣ ਗਏ ਸੀ ਅਸ਼ੋਕ ਦੇ, ਉਹ ਐਕਟਿਵਾ ਖੋਹਣ ਪੈ ਗਏ ਲੰਬਾ ਪਿੰਡ ਚੌਂਕ ਦੇ ਵਿੱਚ, ਤੇ ਸਾ ਉਹਨਾਂ ਨੂੰ ਪਤਾ ਨਹੀਂ ਸੀ। ਉਹਨਾਂ ਨੇ ਸਾਨੂੰ ਘਰੇ ਫੋਨ ਲਗਾਇਆ, ਅਸੀਂ ਘਰੋਂ ਉੱਥੇ ਗਏ, ਉਹਨੇ ਚੋਂ ਧੱਕਾ ਧੱਕਾ ਮੁੱਕੀ ਕਰਨ ਲੱਗ ਗਏ। ਉਹ ਤੋਂ ਵੱਡਾ ਭਰਾ ਹੈ, ਉਹਨਾਂ ਨਾਲ ਧੱਕਾ ਮੁੱਕੀ ਕਰਨ ਲੱਗ ਗਏ। ਨਿਹੰਗ ਸਾਰੇ ਕਿਰਪਾਨਾਂ ਲੈ ਕੇ ਪੈ ਗਏ, ਕਿਸੇ ਦੇ ਹੱਥ 'ਚ ਬੈਸਬੋਰਡ, ਕਿਸੇ ਦੇ ਹੱਥ 'ਚ ਖੰਡੇ, ਭਾਜੀ ਸਾਰੇ ਪੈ ਗਏ। ਇਹ ਕੰਗਣੀਵਾਲ ਦੇ ਬੰਦੇ ਨੇ, ਇਹ ਇੱਕ ਦਾ ਨਾਮ ਮੰਨਾ ਹੀਰਾ ਭਾਜੀ, ਸਾਨੂੰ ਬਾਕੀ ਬੰਦੇ ਦਾ ਨਹੀਂ ਪਤਾ, ਸ਼ਕਲਾਂ ਦੇ ਵਾਕਫ ਆ ਭਾਜੀ। ਪੰਦਰਾਂ ਦਸ ਪੰਦਰਾਂ ਜਣੇ ਸੀਗੇ ਸਾਰੇ ਜਣੇ ਜਿਹੜੇ ਸਾਨੂੰ ਇਕੱਠਿਆਂ ਨੂੰ ਪੈ ਗਏ। ਅਸੀਂ ਤਿੰਨ ਮੰਮੀ ਹੋਰਾਂ ਮੰਮੀ ਹੋਰਾਂ ਤੇ ਵੀ ਕਿਰਪਾਨਾਂ ਮਾਰੀਆਂ, ਵੱਡੇ ਬ੍ਰਦਰ ਤੇ ਹੀ ਮਾਰੀਆਂ, ਮੇਰੇ ਸਿਰ ਤੇ ਹੀ ਮਾਰੀਆਂ ਨੇ। ਇਹ ਸਾਰੇ ਸਾਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਪੈ ਗਏ।
ਕਾਰਨ ਕੀ ਲੜਾਈ ਦਾ ਕਾਰਨ?
ਕਾਰਨ ਭਾਜੀ ਕੁਛ ਵੀ ਨਹੀਂ, ਐਕਟਿਵਾ ਖੋਹ ਰਹੇ ਸੀ, ਮ- ਮੰਮੀ ਹੋਰਾਂ ਦੀ ਸੋਨੇ ਦੀ ਚੈਨ ਟੁੱਟ ਗਈ ਉੱਥੇ ਉੱਥੇ ਹੀ ਸਭ ਕੁਝ, ਔਰ ਸਾਰੇ ਸਾਨੂੰ ਪੈ ਗਏ। ਸਾਨੂੰ ਪਤਾ ਹੀ ਨਹੀਂ ਲੱਗਿਆ ਕੀ ਗੱਲ ਕੀ ਬਾਤ।
ਬੰਦੇ ਤੁਹਾਡੇ ਵਾਕਫ ਨੇ ਲੜਾਈ?
ਬੰਦੇ ਭਾਜੀ ਕੋਈ ਵਾਕਫ ਨਹੀਂ, ਸਾ- ਅਸੀਂ ਸਾਡਾ ਉਹਨਾਂ ਨਾਲ ਕੋਈ, ਅਸੀਂ ਉਹਨਾਂ ਨੂੰ ਜਾਣਦੇ ਵੀ ਨਹੀਂ ਭਾਜੀ ਉਹ ਕੌਣ ਹੈ ਕੌਣ ਨਹੀਂ। ਉਨੀ ਇੰਨੀ ਸਾਨੂੰ ਆ ਗਏ, ਉਹ ਮੰਨਾ ਹੀਰਾ ਸਾਨੂੰ ਪੈ- ਸਾਰੇ ਜਣੇ ਬੰਦੇ ਪੈ ਗਏ, ਐਕਟਿਵਾ ਖੋਹਣ ਪੈ ਰਹੇ ਸੀ ਸਾਰੇ ਜਣੇ। ਕਹਿੰਦੇ ਇਹ- ਇਹ- ਇਹ ਸਕੂਟਰੀ ਦੀ ਕਿਸ਼ਤ ਨਹੀਂ ਦਿੱਤੀ, ਰਿਕਵਰੀ ਵਾਲੇ ਬੰਦੇ ਸੀ, ਪਤਾ ਨਹੀਂ ਧੱਕੇ ਧੱਕੇ ਨਾਲ ਹੀ ਸਾਡੇ ਨਾਲ ਅੜ ਪਏ। ਉਹ ਮੈਂ ਘਰ ਦੇ ਕਹਿਣ ਲੱਗੇ ਭਾਜੀ ਗੱਲ ਦੱਸੋ, ਤੁਸੀਂ ਘਰੇ ਬਹਿ ਕੇ ਚਲੋ ਕ- ਗੱਲ ਗੱਲ ਕਰੋ। ਅੰਨੇ ਜੀ ਸਾਨੂੰ ਸਾਰੇ ਪੈ ਗਏ, ਸਾਨੂੰ ਪਤਾ ਨਹੀਂ ਲੱਗਿਆ।
ਸੂਚਨਾ ਦਿੱਤੀ ਹੈ ਭਾਜੀ?
ਅਸੀਂ ਭਾਜੀ ਪੁਲਿਸ ਵਾਲੇ ਨੂੰ ਫੋਨ ਕੀਤਾ ਸੀ ਇੱਧਰ ਨੂੰ, ਹੁਣ ਅਸੀਂ ਸਿਵਲ ਆ ਗਏ ਤੇ ਉਹ ਪੁਲਿਸ ਵਾਲੇ ਘਰੇ ਆਏ ਹੋਣੇ ਆ ਪਤਾ ਨਹੀਂ।
ਕਿੰਨੇ ਜਣੇ ਜ਼ਖਮੀ ਆ ਭਾਜੀ?
ਭਾਜੀ ਜ਼ਖਮੀ ਤਾਂ ਕਾਫੀ ਜਣੇ ਆ, ਕਾਫੀਆਂ ਤੇ ਮਾੜੀਆਂ ਮੋਟੀਆਂ ਲੱਗੀਆਂ ਨੇ। ਹੁਣ ਸਭ ਦਾ ਸਾਰਿਆਂ ਦੇ, ਮੇਰੇ ਵੀ ਸਿਰ ਤੇ ਲੱਗੀ ਆ, ਸਿਰ ਤੇ ਮੇਰੇ ਪਰ ਕੜੇ ਕੂੜੇ ਮਾਰੇ ਉਹਨਾਂ ਨੇ, ਬੈਸਬੋਰਡ ਮਾਰੇ ਆ।